ਭਾਜੀ ਮੈਂ ਹੁਣੇ ਦਸ ਮਿੰਟ ਪਹਿਲਾਂ ਪੰਜ ਰੋਟੀਆਂ ਖਾ ਕੇ ਆਈ, ਉਰੇ ਤਾਂ ਹੁਣ ਧੱਕਾ ਹੀ ਬਈ।
ਆ ਗਿਆ ਕਾਬੂ, ਆ ਗਿਆ ਕਾਬੂ, ਕਾਬੂ ਆ ਗਿਆ, ਕਾਬੂ ਆ ਗਿਆ ਬਈ, ਕਾਬੂ ਆ ਗਿਆ। ਸਲਾਮੀ ਪਿਕੰਤੀ ਕਰਨ ਦੂਈ ਆ। ਟਾਈਮ ਮਿੱਤਰੋ ਸਵੇਰ ਦੇ ਗਿਆਰਾਂ ਵੱਜ ਗਏ ਆ ਤੇ ਅੱਜ ਆਪਣੇ ਘਰੇ ਪਤਾ ਕੀ ਬਣ ਰਿਹਾ ਹੈ? ਗੈਸ ਕਰੋ ਸਾਰੇ ਜਾਣੇ ਕੀ ਬਣ ਰਿਹਾ ਹੈ। ਜਦ ਤੱਕ ਆਪਣਾ Vlog ਚੱਲਣਾ ਤੁਹਾਨੂੰ ਦੱਸ ਦੇਣਾ ਆਪਾਂ ਕੀ ਬਣ ਰਿਹਾ ਹੈ, ਪਰ ਤੁਸੀਂ ਹੁਣੇ ਹੁਣ ਗੈਸ ਕਰਕੇ ਦੱਸੋ ਵੀ ਇਹਦੀ ਆਪਾਂ ਕੀ ਚੀਜ਼ ਬਣਾ ਰਹੇ ਹਾਂ, ਕਿਉਂਕਿ ਸਾਈਡ ਤੇ ਕੋਈ ਤਾਂ ਸਿਮਰ ਲਸਣ ਵੀ ਕੱਟ ਰਹੀ ਆ, ਪਿਆਜ਼ ਵੀ ਕੱਟ ਰਹੀ ਆ, ਤੇ ਜੇ ਤਾਂ ਹੁੰਦੀ ਖੀਰ ਇਹ ਫਿਰ ਆਹ ਚੀਜ਼ਾਂ ਦੀ ਲੋੜ ਨਹੀਂ ਸੀ ਪੈਣੀ ਹੈਗੀ, ਨਾ ਅਦਰਕ ਕੱਟਣ ਦੀ ਲੋੜ ਪੈਣੀ ਸੀ, ਨਾ ਲਸਣ ਕੱਟਣ ਦੀ ਲੋੜ ਪੈਣੀ ਸੀਗੀ, ਤੇ ਫਿਰ ਚੀਜ਼ਾਂ ਹੋਰ ਸਾਈਡ ਤੇ ਇੱਧਰ ਤੋਂ ਬਣਨੀਆਂ ਸੀਗੀਆਂ।
ਹਾਂਜੀ।
ਤੇ ਹੁਣ ਦੱਸੋ ਇਹਦੇ ਵਿੱਚ ਕੀ ਆਪਾਂ ਕੀ ਬਣਾਉਣਾ ਇਹਦਾ ਆਪਾਂ ਨੇ। ਤੇ ਤੁਹਾਡੇ ਕੋਲ ਟਾਈਮ ਹੈਗਾ ਹਾਲੇ ਦਸ ਪੰਦਰਾਂ ਮਿੰਟ ਦਾ, ਤੁਸੀਂ ਸੋਚ ਕੇ ਦੱਸ ਦਿਓ, ਇੰਨੇ ਆਪਾਂ ਅੱਗੇ ਚੱਲਦੇ ਹਾਂ ਹਨਾ। ਤੇਰੇ ਮਨ ਦੇ ਵਿੱਚ ਕੀ ਖਿਆਲ ਆਇਆ ਇਦਾਂ ਵੀ ਆਹ ਚੀਜ਼ ਬਣਾ ਦਈਏ ਅੱਜ?
ਹਾਂ। ਅੱਜ ਹੁੰਦਾ ਜੀ ਮੈਂ ਰੋਜ਼ ਹੀ ਕਹਿ ਦਿੰਦੇ ਆ ਸਾਨੂੰ ਰੋਜ਼ ਦਾਲਾਂ ਹੀ ਖਵਾਈ ਜਾਂਦੀ, ਸਾਨੂੰ ਰੋਜ਼ ਦਾਲਾਂ ਹੀ ਖਵਾਈ ਜਾਂਦੀ ਹੈ, ਸਬਜ਼ੀਆਂ ਆਪਾਂ ਖਾਂਦੇ ਨਹੀਂ।
ਹਾਂ,
ਮੈਂ ਕਿਹਾ ਚਲੋ ਅੱਜ ਇਹ ਬਣਾ ਲੈਂਦੇ ਆ ਜੀ।
ਸਹੀ ਗੱਲ, ਸਹੀ ਗੱਲ ਹੈ। ਲੈ ਵੀ ਤੁਹਾਨੂੰ ਮਿੱਤਰੋ ਹੁਣ ਲੱਗਦਾ ਮਾੜਾ ਮੋਟਾ ਹਿੰਟ ਤਾਂ ਮਿਲ ਗਿਆ ਹੋਣਾ, ਪਰ ਫਿਰ ਵੀ ਚਲੋ ਦੇਖਦੇ ਹਾਂ ਆਪਾਂ ਤੁਸੀਂ ਕਿੱਥੇ ਤੱਕ ਪਹੁੰਚਦੇ ਹੋ ਤੇ ਠੀਕ ਨੀ। ਮੈਂ ਕਹਿੰਦਾ ਕਾਹਨੂੰ ਆਪਾਂ ਡਿਸਟਰਬ ਕਰਨਾ, ਏਦਾਂ ਦੱਸਦੇ ਰਹਿਣਾ ਭੈਣ ਭਰਾਵਾਂ ਨੂੰ ਹਨਾ।
ਹਾਂਜੀ ਹਾਂਜੀ, ਕੋਈ ਸਪੈਸ਼ਲ ਚੀਜ਼ ਨਹੀਂ ਬਣਾ ਰਹੇ, ਰੋਜ਼ ਹੀ ਬਣਾਉਂਦੇ ਰਹਿੰਦੇ, ਦੂਜੇ ਤੀਜੇ ਦਿਨ ਉਂਝ ਤਾਂ ਬਣਦੀ ਰਹਿੰਦੀ ਹੈ, ਪਰ ਫਿਰ ਵੀ ਇਹਨਾਂ ਦੀ ਸ਼ਿਕਾਇਤ ਰਹਿੰਦੀ ਹੈ ਨਾਗਰਾ ਸਾਹਿਬ ਤੇ ਗੁਰਸ਼ਾਨ ਵੀਰ ਦੀ ਵੀ ਹਾਂ ਸਾਨੂੰ ਉਹੀ ਦਾਲਾਂ ਖਵਾਈ ਜਾਂਦੇ, ਸਾਨੂੰ ਉਹੀ ਦਾਲਾਂ ਖਵਾਈ ਜਾਂਦੇ।
ਹਾਂ ਹਾਂ,
ਇਸ ਕਰਕੇ ਮੈਂ ਅੱਜ ਬਣਾ ਰਹੀ ਹਾਂ ਫਿਰ ਪਨੀਰ ਦੀ ਭੁਰਜੀ।
ਉਹ ਤੇਰਾ ਭਲਾ ਹੋ ਜਾਏ ਮਿੱਤਰੋ, ਪਨੀਰ ਕੀ ਭੁਰਜੀ ਬਣੀ ਹੈ, ਪਨੀਰ ਦੀ ਭੁਰਜੀ। ਦੁੱਧ ਪਾਇਆ ਇਹਦੇ ਵਿੱਚ, ਹੁਣੇ ਕੜ ਕੜ ਕੇ ਇਹ ਚੋਂ ਕੱਢਾਂਗੇ ਪਨੀਰ ਤੇ ਫਿਰ ਬਣਾਵਾਂਗੇ ਪਨੀਰ ਦੀ ਭੁਰਜੀ ਗੁਰਸ਼ਾਨ ਵੀਰ ਦੇ ਆਉਣ ਤੱਕ।
ਨਾਲੇ ਗੁਰਸ਼ਾਨ ਨੂੰ ਤਾਂ ਨਾ ਜਿੰਨਾ ਬਣਾਉਣ ਦਾ ਸ਼ੌਕ ਹੈ ਨਾ ਫੂਡ, ਓਨਾ ਹੀ ਉਹਨੂੰ ਖਾਣ ਦਾ ਸ਼ੌਕ ਹੈ।
ਹਾਂ,
ਉਹ ਤਾਂ ਰੋਜ਼ ਹੀ ਕਹਿ ਦੂਗਾ, ਮੰਮਾ ਕੋਈ ਨਵੀਂ ਡਿਸ਼ ਬਣਾ ਲਓ, ਕੋਈ ਨਵੀਂ ਡਿਸ਼ ਬਣਾ ਲਓ।
ਇਹ ਕੀ ਪਾਉਣ ਲੱਗੇ ਇਹਦੇ ਵਿੱਚ? ਤੇਲ? ਹਾਂ,
ਨਹੀਂ ਜੀ, ਉਹ ਹੈ ਜੀ ਲਿਕੁਇਡ ਜਿਹੜਾ ਪਾਉਂਦੇ ਹੁੰਦੇ ਆ।
ਸਿਰਕਾ, ਲਿਕੁਇਡ ਸਿਰਕਾ ਕਹੇ ਤੂੰ ਪੰਜਾਬੀ ਹੱਦ ਕਰਦੇ, ਪੰਜਾਬੀ ਪ੍ਰਮੋਟ ਕਰਨੀ ਆਪਾਂ ਨੇ, ਤੂੰ ਫਿਰ ਉੱਥੇ ਲਿਕੁਇਡ ਸਿਰਕਾ।
ਹਾਂਜੀ ਹਾਂਜੀ ਸਿਰ।
ਮਿੱਤਰੋ ਆਹ ਦੁੱਧ ਤੇ ਉਬਲ ਗਿਆ ਆਪਣਾ, ਕਹਿੰਦਾ ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾਲ ਲਾਉਂਦੇ ਨੇ, ਦੁੱਧ ਪੁੱਤ ਮਨਜੀਤ ਸਿਆਂ ਨਿਗਰਾਨੀ ਚਾਹੁੰਦੇ ਨੇ। ਤੇ ਇਹਦੇ ਵਿੱਚ ਹੁਣ ਪਾਓ ਸਿਰਕਾ ਪਾਤਾ, ਦੇਖੋ ਹੁਣ ਦੁੱਧ ਫਟ ਜਾਣਾ। ਸਭ ਤੋਂ ਸੌਖਾ ਮਿੱਤਰੋ ਪਤਾ ਕੀ ਆ? ਕਿਸੇ ਚੀਜ਼ ਨੂੰ ਖਰਾਬ ਕਰਨਾ, ਕਿਸੇ ਵੀ ਕੰਮ ਨੂੰ। ਦੇਖੋ ਦੁੱਧ ਨੂੰ ਖਰਾਬ ਕਰਨ ਵਾਸਤੇ ਸਿਰਫ ਇੱਕ ਸਿਰਕੇ ਦੀ ਲੋੜ ਹੈ। ਇਦਾਂ ਹੀ ਆ, ਚੀਜ਼ਾਂ ਠੀਕ ਕਰਨ ਵਾਸਤੇ ਸਮਾਂ ਲੱਗ ਜਾਂਦਾ ਹਮੇਸ਼ਾ, ਤੇ ਚੀਜ਼ਾਂ ਵਿਗਾੜਨ ਵਾਸਤੇ ਤਾਂ ਇਹ ਇੱਕ ਸੈਕਿੰਡ ਦੀ ਲੋੜ ਪੈਂਦੀ ਹੈ, ਚਾਹੇ ਉਹ ਕੋਈ ਵੀ ਚੀਜ਼ ਹੋਵੇ, ਚਾਹੇ ਦੁੱਧ ਕਿਉਂ ਨਾ ਹੋਵੇ ਤੇ ਚਾਹੇ ਬੰਦੇ ਦੀ ਲਾਈਫ ਕਿਉਂ ਨਾ ਹੋਵੇ। ਇੱਕ ਛੋਟਾ ਜਿਹਾ ਗਲਤ ਚੱਕਿਆ ਸਟੈਪ ਬੰਦੇ ਦੀ ਲਾਈਫ ਖਰਾਬ ਕਰ ਸਕਦਾ ਹੁੰਦਾ ਹੈ। ਆਹ ਦੇਖੋ ਦੁੱਧ ਫਟ ਗਿਆ, ਹੁਣ ਇੱਦਾਂ ਹਿਲਾਈ ਜਾਣਾ ਇਹਨੂੰ ਇੱਦਾਂ।
ਨਾ ਜੀ ਬਸ ਫਟ ਹੋ ਜਾਣੇ ਨੇ।
ਗੈਸ ਤੇਜ਼ ਕਰਤਾ ਮਿੱਤਰੋ, ਗੈਸ ਲਪਟਾਂ ਮਾਰ ਰਹੇ ਪੂਰੀਆਂ। ਆਹ ਦੇਖੋ ਇੱਧਰ ਇੰਨਾ ਕੰਮ ਹੈ, ਸਭ ਤੋਂ ਸੌਖਾ ਕੰਮ ਹੈ ਦੁਨੀਆ ਦੇ ਉੱਤੇ ਕਿਸੇ ਚੀਜ਼ ਨੂੰ, ਕਿਸੇ ਦੇ ਕੰਮ ਨੂੰ ਖਰਾਬ ਕਰਨਾ।
ਜੇ ਇਹ 'ਚ ਖੋਆ ਕੱਢਣਾ ਹੁੰਦਾ, ਤੁਸੀਂ ਆਪੇ ਹੀ ਸੋਚ ਲਓ ਕਿੰਨਾ ਟਾਈਮ ਲੱਗਣਾ ਸੀਗਾ।
ਹਾਂ
ਤੇ ਇਹਨੂੰ ਹੁਣ ਚਲੋ ਖ- ਇਹ ਵੀ ਚਲੋ ਇੱਕ ਵਧੀਆ ਚੀਜ਼ ਹੈ, ਪਰ ਫਿਰ ਵੀ ਇਹਨੂੰ ਖਰਾਬ ਕੀਤਾ ਇੱਕ ਸਕਿੰਟ ਲੱਗਿਆ ਜੀ।
ਹਾਂ, ਨਹੀਂ ਪੈਂਥੀ ਏ, ਨਹੀਂ ਪੈਂਥੀ ਏ, ਨਹੀਂ ਤੂੰ ਬੈਠੀ ਗੇਟ ਕੋਲ ਕਿਆ ਦੇਖੀ ਜਾਂਦੀ ਆ? ਨਹੀਂ ਤੂੰ ਬੈਠੀ ਗੇਟ ਵੱਲ ਨੂੰ ਕਿਆ ਦੇਖੀ ਜਾਂਦੀ ਆ? ਬਾਹਰ ਤਾਂ ਠੰਡ ਪੈਂਦੀ ਹੈ ਚਿੜੀ ਜੀ ਏ, ਠੰਡ ਨਾ ਲਵਾ ਲਈ ਤੂੰ ਬਾਹਰ ਕਿਤੇ ਜਾ ਕੇ, ਹੈਂ? ਠੰਡ ਨਾ ਲਵਾ ਲਿਓ ਤੁਸੀਂ ਕਿਤੇ ਬਾਹਰ ਜਾ ਕੇ। ਹੂੰ ਮਿੱਤਰੋ, ਬਹੁਤ ਪਿਆਰ ਆਉਂਦਾ ਪੈਂਥਰ ਸਾਡਾ, ਬਹੁਤ ਜ਼ਿਆਦਾ। ਹੁਣ ਨਾ ਅੱਗੇ ਨਾਲੋਂ ਸਿਆਣਾ ਵੀ ਹੋ ਗਿਆ ਤੇ ਇਹਨੂੰ ਗੱਲ ਸਮਝਦਾ ਵੀ ਆ। ਇਹਨੂੰ ਆਪਣੇ ਨਾਮ ਦੇ ਪਤਾ ਲੱਗਣ ਲੱਗ ਗਿਆ। ਜੇ ਆਪਾਂ ਨੂੰ ਪੈਂਥਰ ਕਹਿ ਕੇ ਹਾਕ ਮਾਰਦੇ ਆ ਨਾ, ਮੈਂ ਡੋਗੀਆਂ ਵਾਂਗ ਕੋਲ ਤਾਂ ਨਹੀਂ ਆਉਂਦਾ ਹੈਗਾ, ਪਰ ਫਿਰ ਵੀ ਨਾ ਦੇਖ ਲੈਂਦਾ ਹੈ, ਰਿਐਕਸ਼ਨ ਆਇਆ ਨੇ ਇਹਦੇ ਵੀ ਹਾਂ ਵੀ ਮੈਨੂੰ ਹਾਕ ਮਾਰੀ ਆ। ਤੇ ਹੁਣ ਬਹੁਤ ਜ਼ਿਆਦਾ ਪਿਆਰ ਲੈਂਦਾ, ਹੁਣ ਇਹਨੂੰ ਸਮਝ ਲੱਗਣ ਲੱਗ ਗਈ ਵੀ ਹਾਂ। ਤੇ ਸਾਨੂੰ ਵੀ ਜਿਹਨੂੰ ਨੇ ਵੱਡਾ ਹੋਈ ਜਾਂਦਾ, ਸਾਡੇ ਕੋਲ ਟਾਈਮ ਸਪੈਂਡ ਕਰੀ ਜਾਂਦਾ, ਤੇ ਮਤਲਬ ਵੀ ਇੱਕ ਇਹਦਾ ਜਿਹੜਾ ਰਿਸ਼ਤਾ ਪਿਆਰ ਵਾਲਾ ਗੂੜਾ ਹੁੰਦਾ ਜਾਂਦਾ ਹੈ ਨਾ ਬੇਨਤੀ ਹੈ, ਹਨਾ ਬਈ? ਆ ਦੇਖ, ਉਹਨੇ ਪੈ ਗਿਆ, ਕਹਿੰਦਾ ਵੀ ਮੈਨੂੰ ਕਰੋ ਏਦਾਂ ਏਦਾਂ ਕਰੋ, ਮੈਨੂੰ ਏਦਾਂ ਏਦਾਂ ਕਰੋ ਏਦਾਂ। Very good. ਅੱਜ ਫੇਰ ਦੁਬਾਰਾ ਮੀਂਹ ਆ ਗਿਆ ਦੋਸਤੋ। ਹੁਣ ਨਹੀਂ ਪਤਾ ਲੱਗਦਾ ਵੈਦਰ ਦਾ, ਕਦੇ ਧੁੱਪ ਤੇ ਕਦੇ ਛਾਂ ਤੇ ਕਦੇ ਕੁਝ ਤੇ ਕਦੇ ਕੁਝ। ਦੇਖੋ ਅੱਜ ਰਾਤ ਦਾ ਹੀ ਮੀਂਹ ਪੈ ਰਿਹਾ ਤੇ ਅਸਮਾਨ ਦੇ ਉੱਤੇ ਪੂਰਾ ਹਲੇ ਵੀ ਬੱਦਲ ਛਾਏ ਹੋਏ ਨੇ ਤੇ ਮੀਂਹ ਇਦਾਂ ਹੀ ਪੈਣਾ ਹੈ। ਤੇ ਤੁਸੀਂ ਜੇ ਆਪਣੇ Vlog ਨੂੰ ਦੇਖਦੇ ਹੋ ਤੇ ਪਸੰਦ ਕਰਦੇ ਹੋ, Like, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਮਿੱਤਰੋ। ਇਹਦੇ ਨਾਲ ਫਰਕ ਪੈਂਦਾ। ਸਾਡੇ ਉਹਦਾ ਕਹਿਣਾ ਵੀ ਕਲਾਕਾਰਾਂ ਨੂੰ ਤਾਂ ਤਾੜੀਆਂ ਹੀ ਚਾਹੀਦੀਆਂ ਹੁੰਦੀਆਂ, ਤਾੜੀਆਂ ਤੇ ਤੁਹਾਡਾ ਪਿਆਰ, ਉਹ ਤੁਹਾਡੇ ਮਤਲਬ ਵੀ ਤੁਸੀਂ ਹੁਣ ਤਾੜੀਆਂ ਸੁਣੀਆਂ ਤਾਂ ਨਹੀਂ ਤਾਂ ਲਾਈਕ ਔਰ ਕਮੈਂਟਾਂ ਦੇ ਰੂਪ ਦੇ ਵਿੱਚ ਆਪ ਸਾਨੂੰ ਮਿਲ ਜਾਣੀ ਹੈ ਤੇ ਤੁਸੀਂ ਜ਼ਰੂਰ ਖੇਚਲ ਕਰਿਆ ਕਰੋ। ਤੇ ਦੇਖਦੇ ਹਾਂ ਅੱਜ ਕਿਹੜੇ ਕਿਹੜੇ ਕੰਮ ਨੇ ਆਪਣੇ ਅੱਜ ਸ਼ਾਪ ਤੇ ਕਰਨ ਵਾਲੇ, ਕਿਹੜਾ ਕਿਹੜਾ ਸਮਾਨ ਹੈ ਆਪਣਾ ਸ਼ਾਪ ਦਾ ਲੈ ਕੇ ਆਉਣ ਵਾਲਾ। ਇਹ ਤਾਂ ਹਰਮਨ ਸਿੰਘ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹਰਮਨ ਸਿੰਘ?
ਵਧੀਆ, ਤੁਸੀਂ ਦੱਸੋ?
Good afternoon.
Good good morning.
ਆਹੋ ਬਾਰਾਂ ਵਜੇ ਟਾਈਮ ਰਹਿੰਦਾ ਹਲੇ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਹੈ, ਬਾਰਾਂ ਵਜੇ ਤੋਂ ਬਾਅਦ ਹੀ ਮਿੱਤਰ ਹੁੰਦੀ ਆ ਆਫਟਰਨੂਨ ਤਾਂ, ਹੁਣ ਤਾਂ ਮਾਰਨਿੰਗ ਚੱਲਦੀ ਆ। ਤੇ ਸਮਾਨ ਆਪਾਂ ਚਾਹੀਦਾ ਆਪਾਂ ਨੂੰ, ਦੇਖੋ ਬੀਰਾਂ ਆਪਣੀਆਂ ਸਾਰੀਆਂ ਮੁੱਕ ਗਈਆਂ ਕਿਉਂਕਿ ਰਾਤ ਟੇਬਲ ਸੀ ਨਾ ਆਪਣੀ, ਉਹ ਸਾਰੀ ਹੈਨਕ ਨਹੀਂ ਪਈ, ਹੈਨਕ ਬਿਲਕੁਲ ਖਤਮ। ਤੇ ਆ ਵੀ ਆਉਣੀ ਇੱਧਰੋਂ ਤੇ ਪਰੂਨੀ ਵੀ ਆਉਣੀ ਆ ਤੇ ਠੰਡਾ ਮਤਲਬ ਕੋਕਾ ਕੋਲਾ ਇਹ ਵੀ ਆਉਣਾ। ਹੁਣ ਬਣਾ ਕੇ ਸਾਰੇ ਸਮਾਨ ਦੀ ਲਿਸਟ, ਕਿਹੜਾ ਕਿਹੜਾ ਸਮਾਨ ਆਉਣਾ ਹੈ, ਬੀਰਾਂ ਕਿਹੜੀਆਂ ਆਉਣੀਆਂ, ਹੋਰ ਕਿਚਨ ਦਾ ਸਮਾਨ ਕਿਹੜਾ ਆਉਣਾ, ਫਿਰ ਆਪਾਂ ਸਮਾਨ ਵੀ ਜਾ ਕੇ ਲਈਏ ਮੀਂਹ ਤੋਂ ਪਹਿਲਾਂ ਪਹਿਲਾਂ। ਕਹਿੰਦੇ ਅੱਜ ਮੀਂਹ ਬਹੁਤ ਚੰਗੀ ਪੱਧਰ ਤੇ ਪੈਣਾ। ਅੱਛਾ ਜੀ। ਆਹ ਵਾਲਾ ਸਮਾਨ ਲੈ ਲਿਆ ਆਪਾਂ ਨੇ, ਛੋਟਾ ਪਾਣੀ ਦਿੱਤਾ ਸੰਤਾ ਕਰੋਸ਼ੇ ਦਾ ਤੇ ਪੇਟੀ ਤੇ ਪਰੋਨੇ ਦੀ ਤੇ ਨਾਲ ਹੈਨਕਨ ਦੀ। ਪਾਣੀ ਫਿਰਜ਼ੰਤੇ ਸੀਗਾ ਤੇ ਫਾਂਟਾ। ਅੱਜ ਇੰਨਾ ਕਿ ਸਮਾਨ ਚਾਹੀਦਾ ਸੀਗਾ ਆਪਾਂ ਨੂੰ ਫਰਿੱਜ ਵਿੱਚ ਲਾਉਣ ਵਾਸਤੇ ਨਾ। ਸਿਆਲ ਦੇ ਵਿੱਚ ਜਿਹੜਾ ਪੀਣ ਦਾ ਕੰਮ ਹੈ ਥੋੜਾ ਘੱਟ ਜਾਂਦਾ ਹੈ ਗਰਮੀ ਦੇ ਮੁਕਾਬਲੇ। ਹੁਣ ਛਕਦੇ ਮਿੱਤਰੋ ਪ੍ਰਸ਼ਾਦਾ ਆਪਾਂ, ਕਰੋ ਚੈੱਕ ਇੱਧਰ ਫਿਰ। ਪਨੀਰ ਦੀ ਭੁਰਜੀ ਦੇ ਨਾਲ ਦਾਲ, ਕੱਲ੍ਹ ਵਾਲੀ ਦਾਲ ਹੈ, ਤੜਕਾ ਲੱਗਿਆ ਉਹ ਦਾਲ ਨੂੰ, ਤੇ ਦਹੀਂ ਦੇ ਵਿੱਚ ਪਾਈ ਹੋਈ ਹੈ ਬੂੰਦੀ। ਜਦੋਂ ਮੈਂ ਕਿਹਾ ਤਾਂ ਨਾ ਵੀ ਜਦ ਤੱਕ ਬੂੰਦੀ ਦਾ ਪੈਕਟ ਮੁੱਕਦਾ ਨਹੀਂ ਹੈਗਾ ਆਪਣੇ, ਜਦ ਤੱਕ ਦਹੀਂ ਦੇ ਵਿੱਚ ਬੂੰਦੀ ਚੱਲਣੀ ਚੱਲਣੀ ਆ।
ਅਜੇ ਤਾਂ ਮੈਂ ਲੱਸੀ ਚ ਬੂੰਦੀ ਪਾਉਣੀ ਭੁੱਲ ਗਈ ਜੀ।
ਇਹ ਪਾਲਾ ਭੁੱਲ ਗਏ ਤੇ ਹਲੇ ਤਾਂ ਪੈਕਟ ਹੈਗਾ ਬੂੰਦੀ ਦੇ ਆਪਣੇ, ਜਦ ਤੱਕ ਹੈਗਾ ਜਦ ਤੱਕ ਨਹੀਂ ਭੁੱਲਣਾ ਹੈਗਾ ਆਪਾਂ ਨੇ, ਜਦ ਬੂੰਦੀ ਖਤਮ ਹੋ ਗਈ ਉਦੋਂ ਭੁੱਲਣਾ।
ਠੀਕ ਹੈ ਜੀ। ਉਦੋਂ ਭੁੱਲਣਾ।
ਹੁਣ ਆਪਾਂ ਚੱਲਦੇ ਹਾਂ ਆਪਣਾ ਸਮਾਨ ਲੈਣ ਵਾਸਤੇ, ਆਪਣੀ ਸ਼ਾਪ ਦਾ ਕਬਾਬ ਦਾ ਸਮਾਨ ਜਿਹੜਾ ਹੈਗਾ ਰੋਜ਼ ਆਪਾਂ ਲੈ ਕੇ ਆਉਂਦੇ ਹੁੰਦੇ ਆ। ਛਤਰੀ ਸੇ ਮੈਂ ਚੱਕ ਲਈ, ਕੋਈ ਮੀਂਹ ਪੈਂਦਾ ਤੇ ਕਹਿੰਦੇ ਮੀਂਹ ਦੇ ਵਿੱਚ ਛਤਰੀ ਨਾ ਰੱਖਣੀ ਚਾਹੀਦੀ ਹੈ।
ਨਵੀਂ
ਇੱਥੇ ਲੋਕ ਸਭ ਰੱਖਦੇ ਹੀ ਆ ਛਤਰੀ।
ਨਾ ਇਟਾਲੀਅਨ ਵਾਲੀ ਫੀਲਿੰਗ ਲੈ ਲਈ।
ਅਟਾ ਜਾਣੀ ਫੀਲਿੰਗ ਲੈਂਦੇ ਲੈ ਵੀ ਬਾਕੀ ਸਮਾਨ ਦੀ।
ਨਾਲੇ ਕਹਿੰਦੇ ਰੋਟੀ ਪਾਣੀ ਖਾ ਕੇ ਨਾਲੇ ਕਹਿੰਦੇ ਘੁੰਮ ਫਿਰ ਆਉਂਦੇ ਆ ਤੇ ਨਾਲੇ ਸਮਾਨ ਜਾ ਕੇ ਲਿਆਉਂਦੇ ਆ ਹਨਾ। ਇੱਕ ਕੰਮ ਦੋ ਕਾਜ।
ਨਾਲੇ ਆਪਾਂ ਚਾਹ ਪੀ ਲਵਾਂਗੇ ਜੀ।
ਚਾਹ ਪੀਣੀ ਹੈ?
ਚਾਹ ਪੀ ਲਾਂਗੇ ਜੀ।
ਚਾਹ ਘਰੇ ਪੀ ਕੇ ਚੱਲਦੇ ਆ ਜਾਣ ਲੱਗੇ।
ਲੈ ਮੈਂ ਨਹੀਂ ਘਰੇ ਬਣਾਉਂਦੀ ਜੀ ਹੁਣ।
ਆਹ ਚੰਗਾ ਕੀਤਾ ਛਤਰੀ ਚੱਕਰੀ ਦਾ ਨਾ।
ਹਾਂਜੀ।
ਇਹ ਸਾਹਮਣੇ ਉਹ ਦੇਖ, ਉਹ ਪਹਾੜ ਤੋਂ ਮੀਂਹ ਆ ਰਿਹਾ ਹੈ, ਮੀਂਹ ਭੱਜਿਆ ਰਿਹਾ, ਮੀਂਹ ਨੇ ਬਸ ਹੁਣ ਪੈ ਜਾਣਾ। ਪਰ ਮੀਂਹ 'ਚ ਮਿੱਤਰੋ ਮੌਸਮ ਬਹੁਤ ਸੋਹਣਾ ਲੱਗਦਾ ਹਨਾ। ਮੀਂਹ ਦੇ ਵਿੱਚ ਮਤਲਬ ਸਾਰਾ ਕੁਝ ਐ ਨੀਟ ਕਲੀਨ ਜਿਹਾ ਹਨਾ।
ਹਾਂਜੀ, ਸੋਹਣਾ ਲੱਗਦਾ ਜੀ।
ਹਾਂ, ਜਦੋਂ ਮੀਂਹ ਪੈ ਕੇ ਹਟਦਾ ਹੈ, ਇਹ ਦਰਖਤਾਂ ਦੇ ਪੱਤੇ ਪੁੱਤੇ ਹੁੰਦੇ ਐ ਬਿਲਕੁਲ ਸਾਫ਼ ਹਰੇ ਫੁੱਲ ਕਿਵੇਂ ਐਨ ਯੈਲੋ ਯੈਲੋ ਚਮਕਦੇ ਆ ਨਾ।
ਹਾਂਜੀ।
ਮਤਲਬ ਐਨ ਘੈਂਟ ਦੀ ਫੀਲਿੰਗ ਹੁੰਦੀ ਹੈ ਕੁਦਰਤ ਵਿੱਚ, ਵੈਸੇ ਹੀ ਸੋਹਣਾ ਲੱਗਦਾ। ਜੇ ਕਿਤੇ ਹੁਣ ਧੁੱਪ ਚੜ ਜਾਵੇ ਨਾ, ਐਨ ਕੱਲੀ ਕੱਲੀ ਚੀਜ਼ ਚਮਕੇ, ਦਰਖਤਾਂ ਦੇ ਪੱਤੇ ਕੱਲੇ ਕੱਲੇ ਚਮਕਣ, ਉਹ ਬਾਹਲੇ ਘੈਂਟ ਲੱਗਦੇ ਆ ਹਨਾ।
ਹਾਂਜੀ।
ਲਓ ਵੀ ਲਾਈਟ ਹੋ ਗਈ ਆ ਰੈੱਡ। ਇੱਥੋਂ ਆਪਾਂ ਲੱਕੜਾਂ ਲੈ ਕੇ ਜਾਂਦੇ ਹੁੰਦੇ ਜਿਹੜੀ ਆਹ ਵਾਲੀ ਆ, ਤੇ ਲੱਕੜਾਂ ਲੁਕੋਈਆਂ ਪੈਣੀਆਂ ਨੇ ਮੀਂਹ ਕਰਕੇ ਨਾ। ਗਰਮੀ ਦਾ ਖੁੱਲੀਆਂ ਵੀ ਲੱਕੜਾਂ ਪਈਆਂ ਸੁੱਕ ਜਾਂਦੀਆਂ, ਹੁਣ ਸਿਆਲ ਦੇ ਵਿੱਚ ਮੀਂਹ ਪੈਂਦਾ ਫਿਰ। ਯਾਰ ਦੇਖ ਕਿੰਨੇ ਘੈਂਟ ਦਰਖਤ ਆਲੇ ਦੁਆਲੇ, ਬਾਕੀ ਗੱਲਾਂ ਸਾਰੀਆਂ ਬਾਅਦ ਵਿੱਚ। ਤੇ ਕੁਦਰਤ ਦਾ ਨਜ਼ਾਰਾ ਚੈੱਕ ਕਰੋ ਪਹਿਲਾਂ, ਕਿੰਨਾ ਵਧੀਆ ਲੱਗਦਾ ਹਨਾ।
ਨਿਖਰ ਗਏ ਜੀ ਨੇ।
ਹਾਂ, ਸੋਹਣਾ ਲੱਗਦਾ। ਸਿਮਰਨ ਤੈਨੂੰ ਉਦਾਂ ਲੈ ਕੇ ਦੇ ਦਈਏ ਉਹ ਸਾਈਕਲ ਜਿਹਾ ਹੈ?
ਨਹੀਂ ਜੀ, ਮੈਨੂੰ ਐਡੀ ਲੋੜ ਨਹੀਂ ਪੈਂਦੀ।
ਗੱਡੀ ਹੈਗੀ ਆ, ਨਾਲ ਬੰਦਾ ਹੈਗਾ ਚਲਾਉਣ ਵਾਲਾ, ਤੈਨੂੰ ਤੈਨੂੰ ਕੀ ਲੋੜ ਆ?
ਹਾਂਜੀ, ਘਰ ਹੈ। ਸਹੀ ਗੱਲ ਹੈ ਜੀ, ਇਹ ਵੀ ਗੱਲ ਸਹੀ ਹੈ।
ਗੁਰਸ਼ਾਨ ਵੀ ਛੁੱਟੀ ਹੋ ਗਈ ਮਿੱਤਰੋ, ਆਪਣੇ ਆ ਖੜਾ ਗੁਰਸ਼ਾਨ ਸਿੰਘ, ਇਹਨੂੰ ਆਪਾਂ ਜਾਣ ਲੱਗੇ ਗੱਡੀ ਉਠਾ ਕੇ ਲੈ ਚੱਲਦੇ ਆ।
ਮਜ਼ਾ ਨਹੀਂ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਸ਼ਾਨ ਸਿਆ, ਕਿੱਦਾਂ ਪੁੱਤਰੀ? ਭੁੱਖ ਤੇ ਲੱਗੀ ਹੈਗੀ?
ਭੁੱਖ ਮਾੜੀ ਮਾੜੀ।
ਮੈਂ ਕਿਹਾ ਜੀ ਪਹਿਲਾਂ ਸਮਾਨ ਜਾ ਕੇ ਚੱਕ ਲਈਏ, ਬਾਅਦ ਵਿੱਚ ਰੋਟੀ ਖਿਲਾ ਦੇ ਜਾ ਕੇ।
ਚੱਕ ਲਿਆ, ਚੱਕ ਲਿਆ ਸਮਾਨ।
ਹੂੰ, ਅੱਜ ਤੇ ਮੰਮਾ ਤੇਰੇ ਪਤਾ ਕੀ ਬਣਾਇਆ? ਸ਼ਮਾ ਦੱਸ ਕੀ ਬਣਾਇਆ?
ਕੀ ਬਣਾਇਆ?
ਬੁੱਝ ਜਾ ਕੀ ਬਣਾਇਆ ਹੋਊਗਾ?
ਅੱਜ ਬਣਾਈ ਹੈ ਮੈਂ
ਦਾਲ ਦੂਲ ਬਣਾ ਲਈ ਹੋਊਗੀ।
ਪਨੀਰ ਭੁਰਜੀ।
ਅੱਛਾ।
ਪਨੀਰ ਕੀ ਭੁਰਜੀ। ਐਕਸਾਈਟਮੈਂਟ ਨਹੀਂ ਹੈਗੀ?
ਹੈਗੀ ਹੈ ਪੂਰੀ, ਅੱਜ ਖਾਵਾਂਗੇ ਫਿਰ। ਅੱਜ ਰੋਟੀਆਂ ਤਿੰਨ ਹੋਣਗੀਆਂ।
ਬਸ
ਅੱਗੇ ਦੋ ਖਾਣਾ ਤਿੰਨ।
ਚਾਰ ਪੰਜ ਚਾਹੀਦੀ ਯਾਰ, ਹੱਦ ਕਰਤੀ। ਦੋ ਤਿੰਨ ਕੀ ਬਣਦਾ ਤੇਰਾ?
ਚਾਰ ਪੰਜ ਤੁਸੀਂ ਖਾਓ, ਫਿਰ ਮੈਂ ਖਾਊਂਗਾ। ਫਿਰ ਤੁਹਾਡਾ ਉਹ ਹੈ ਡਾਈਟ ਆ ਜਾਂਦੀ ਫਿਰ ਵਿੱਚ।
ਮੈਂ ਖਾ ਲਈ, ਮੈਂ ਰੋਟੀ ਕਿੰਨੀ ਖਾਧੀ ਹੈ?
ਤੁਸੀਂ ਵੀ ਘੱਟੇ ਖਾਧੀ ਹੈ ਜੀ।
ਹੈ ਜੀ, ਪਹੁੰਚ ਗਏ ਆ ਮਿੱਤਰੋ ਆਪਾਂ ਆਪਣੀ ਮਾਰਕੀਟ, ਫੇਵਰਟ ਮਾਰਕੀਟ। ਆਪਣੀ ਇਕੱਲੀ ਫੇਵਰਟ ਨਹੀਂ ਹੈਗੀ ਇਹ, ਇਹ Italy ਵਿੱਚ ਲਗਭਗ ਅੱਸੀ ਪਰਸੈਂਟ ਲੋਕਾਂ ਦੀ ਫੇਵਰਟ ਮਾਰਕੀਟ ਹੈ ਇਹ, ਐਰੋਸਪੇਨ ਲਾ ਸਪੇਜ਼ਾ ਇੰਟੈਲੀਜੈਂਟੇ, ਇਦਾਂ ਹੀ ਕਹਿ ਕੇ ਮਸ਼ਹੂਰੀ ਕਰਦੇ ਨੇ ਇਹ। ਸਾਡੇ ਨਾਲ ਹੀ ਆਇਆ
ਤੂੰ ਜਾਓ ਹੁਣ, ਮੈਂ ਖੜੀ ਆ ਟ੍ਰੇਨ 'ਚ ਵੀ ਜਗ੍ਹਾ ਹੀ ਨਹੀਂ ਸਹੀ।
ਹੈ। ਬੇ ਕੋਈ ਲੈਣਾ ਖਾਣ ਨੂੰ ਮਿੱਠਾ ਮੋਟਾ ਕੋਈ ਚੀਜ਼
ਖਾ ਲੈ ਰੋਟੀ ਵਾਲਾ ਮਿੱਠਾ ਖਾ ਲੈ।
ਹੈ? ਕੀ ਕਹਿਣਾ?
ਕੁਛ ਵੀ ਲੈ,
ਕੁਝ ਵੀ,
ਥੋੜੀ ਪਸੰਦ ਲਿਆ ਕੁਛ ਵੀ।
ਫਿਰ ਵੀ ਦੱਸ ਕੋਈ ਚੀਜ਼ ਆਈਟਮ
ਗੁਲਾਬ ਜਾਮਣ ਤਾਂ ਮਿਲਦੀ ਨਹੀਂ ਉਹਦੇ, ਚੌਕ ਚੁਕਲੇਟ ਹੀ ਰਹਿੰਦੀ ਆ ਖਰੂ।
ਲਿਆ ਫਿਰ ਆਉਣ ਲੱਗੇ ਇੱਕ ਰੇੜੀ ਭਰ ਲਈ ਮਿੱਤਰੋ ਸਮਾਨ ਦੀ ਆਪਾਂ ਨੇ। ਅੱਜ ਆਪਾਂ ਨੇ ਪਾਲਕ ਵੀ ਲੈ ਲਈ ਆ, ਦੇਖੋ ਇੱਧਰ ਪਾਲਕ ਦੇ, ਪਾਲਕ ਦੇ ਪੱਤੇ ਕਿਆ ਵਧੀਆ।
ਸਿਰਫ ਕੀ ਬਣਾਉਣਾ ਪਾਲਕ ਦਾ? ਪਾਲਕ ਪਨੀਰ ਬਣਾਉਣਾ ਹੈ ਤਾਂ ਪਾਲਕ ਭੁਜੀਆ ਬਣਾਉਣਾ, ਕੀ ਬਣਾਉਣਾ?
ਪਾਲਕ ਦੇ ਪਾਲਕ ਪਨੀਰ ਵੀ ਬਣ ਜਾਂਦਾ ਹੈ, ਪਾਲਕ ਭੁਰਜੀ ਤਾਂ ਬਣਦੀ ਨਹੀਂ ਜੀ।
ਪਾਲਕ ਬਣ ਜਾਂਦੀ, ਜਲ ਕੇ ਜਲ ਕੇ ਭੁਰਜੀ ਬਣ ਜਾਂਦੀ ਹੈ, ਕਲੀ ਪਾ ਕੇ ਬਣ ਜਾਂਦੀ ਹੈ।
ਕੱਲੀ ਪਾਲਕ ਵੀ ਬਣ ਜੂਗੀ ਜੀ। ਮੈਂ ਗੱਚਕ ਲੱਭ ਰਹੀ ਸੀਗੀ ਜੀ।
ਬਣਾਵਾਂਗੇ ਆਪਾਂ ਇਹਦੀ ਫਿਰ ਪਾਲਕ ਪਨੀਰ ਬਣਾਵਾਂਗੇ ਆਪਾਂ ਇਹਦਾ। ਗੁਰਸ਼ਾਨ ਸਿੰਘ ਵਾਸਤੇ ਵੀ ਆਈਟਮਾਂ ਲੈ ਲਈਆਂ ਨੇ, ਬਿਸਕੁਟ ਲੈ ਲਏ ਚਾਕਲੇਟ ਵਾਲੇ ਤੇ ਇੱਕ ਆਹ ਲੈ ਲਏ ਆਪਣੇ ਕੇਕ। ਤੇ ਹੁਣ ਗੁਰਸ਼ਾਨ ਮੰਮਾ ਲੱਭਦੇ ਆ ਗੱਚਕ।
ਗੱਚਕ। ਗੱਚਕ ਨਹੀਂ ਮੇਰੇ ਕੋਲ।
ਗੱਚਕ ਮੇਰੇ ਜਨਮ ਵਿੱਚ ਲੋਹੜੀ ਆਊਗੀ।
ਚਲ ਆਹੀ ਲੈ ਲੈਂਦੇ ਹਾਂ, ਆਹੀ ਲੈ ਲੈਂਦੇ ਹਾਂ।
ਹੂੰ ਆਈ ਸਹੀ ਹੋ ਗਿਆ।
ਬਸ।
ਟੌਫੀਆਂ ਕਿੰਨੀ ਤਰ੍ਹਾਂ ਦੀਆਂ ਲੱਗੀਆਂ ਹਨਾ।
ਹਾਂਜੀ, ਟੋਫੀ ਬਹੁਤ ਤਰ੍ਹਾਂ ਦੀ।
ਮੈਂ ਜ਼ਿਆਦਾ ਜਾਂਦਾ ਸੀ, ਛੋਟੇ ਛੋਟੇ ਹੁੰਦੇ ਸੀਗੇ ਨਾ, ਕਿ ਬਾਹਰੋਂ ਮਾਮੇ ਉਹਨਾਂ ਨੇ ਜਾਣਾ ਨਾ, ਤਾਂ ਉਹਨਾਂ ਨੇ ਟੌਫੀਆਂ ਲੈ ਕੇ ਜਾਣੀਆਂ।
ਹਾਂਜੀ।
ਅਸੀਂ ਬੜੇ ਚਾਅ ਹੋ ਗਏ ਨਾਲ ਖਾਣੀਆਂ ਟੌਫੀਆਂ, ਵੀ ਬਾਹਰਲੀਆਂ ਟੌਫੀਆਂ ਆਈਆਂ ਨੇ ਹਨਾ।
ਹਾਂਜੀ। ਹਾਂਜੀ।
ਪਰ ਅੱਜ ਕੱਲ੍ਹ ਸਮਾਂ ਇੰਨਾ ਚੇਂਜ ਹੋ ਗਿਆ ਤੇ ਹੁਣ ਬੱਚਿਆਂ ਨੂੰ ਸਾਰਾ ਕੁਝ ਇੰਡੀਆ ਉਹੀ ਚੀਜ਼ ਮਿਲ ਜਾਂਦੀ ਜਿਹੜੀ ਬਾਹਰਲੀ।
ਹਾਂ,
ਹੁਣ ਮੰਨ ਲਾ ਵੀ ਕੋਈ ਖਾਸ ਬਹੁਤਾ ਫਰਕ ਨਹੀਂ ਹੈਗਾ।
ਨਹੀਂ, ਬਹੁਤਾ ਫਰਕ ਨਹੀਂ ਹੈ।
ਹਾਂ, ਹੁਣ ਤਾਂ ਸਾਰਾ ਕੁਝ ਉੱਥੇ ਅਵੇਲੇਬਲ ਹੈਗਾ ਹੈ। ਕੋਈ ਸਮਾਂ ਸੀ ਉਦੋਂ ਨਹੀਂ ਸੀਗਾ। ਇੱਧਰ ਪਈਆਂ ਨੇ ਗੱਚਕਾਂ ਸਿਮਰਨ ਦੇ ਆ ਦੇਖ, ਇਹ ਗੱਚਕ ਹੈਗੀ ਹੈ ਨੋਸ਼ੀ ਵਾਲੀ ਆ, ਮੂੰਗਫਲੀ ਵਾਲੀ ਨਹੀਂ ਹੈਗੀ।
ਨਹੀਂ।
ਕੀ ਕਹਿੰਦੀ? ਨਹੀਂ ਕੈਂਸਲ ਕੀਤਾ ਜਾਵੇ ਸਾਰਾ ਕੁਝ?
ਨਹੀਂ ਜੀ, ਫਿਰ ਕੈਂਸਲ, ਉਹ ਵਧੀਆ ਨਹੀਂ ਹੈਗੀ ਜੀ।
ਠੀਕ ਹੋ ਗਿਆ। ਚਲੋ posso Aperto?
Grazie.
ਖੁੱਲ੍ਹਾ ਹੀ ਹੈ, ਖੁੱਲ੍ਹਾ ਵੀ ਲੱਗਣਾ।
ਹਾਂਜੀ, ਸਮਾਨ ਅੱਡ
ਇਹ ਹੈਗਾ ਸਲਸ਼ੀਸ਼ਾ, ਸਲਸ਼ੀਸ਼ਾ, ਛੋਟੇ ਟਮਾਟਰ, ਪਕੀਨੋ, ਦਹੀਂ, ਯੋਗੁਰਤ। ਇਹ ਹੈਗੇ ਨੇ ਵਿਊਸਟਰ, ਜਿਹਨੂੰ ਪੰਜਾਬੀ ਗੁੱਲੀਆਂ ਕਹਿੰਦੇ ਨੇ ਆਪਣੇ। ਮੱਝ ਦੇ ਦੁੱਧ ਦਾ ਚੀਜ਼, ਬੂਫਲਾ। ਆਹ ਦਿੱਤਾ ਆਪਾਂ ਨੇ ਅਦਰਕ, ਜਿੰਜਰ ਚਾਹ ਵਾਸਤੇ, ਪਿਆਜ਼, ਚਿਪੋਲਾ, ਕਰੌਤੇ, ਗਾਜਰਾਂ, ਹੋਰ ਬੂਫਲਾ, ਟਮਾਟਰ ਕਬਾਬ ਵਾਸਤੇ। ਇਹ ਸਾਰਾ ਸਮਾਨ ਮਿਕਸ ਹੈ, ਤੋਂ ਘਰ ਦਾ ਸਮਾਨ ਵੀ ਆਪਣਾ ਕੁਛ ਥੋੜਾ ਜਿਹਾ ਵਿੱਚ ਹੈਗਾ ਇਹਦੇ, ਜਿੱਦਾਂ ਪਾਲਕ ਹੋ ਗਈ, ਆ ਵੀ ਚਿਪੋਲਾ ਹੋ ਗਿਆ, ਆ ਹੋ ਗਈ ਪੈਪਰੋਨੀ, ਸ਼ਿਮਲਾ ਮਿਰਚਾਂ, ਆ ਗਿਆ ਵਿਰਜ਼ਾ ਬਿਆੰਕਾ, ਬੰਦ ਗੋਭੀ ਵਾਈਟ, ਬੰਦ ਗੋਭੀ ਰੈੱਡ। ਇਹ ਹੋ ਗਿਆ ਇਨਸਲਾਦ, ਇਨਸਲਾਤਾ, ਲਤੂਗਾ। ਇਹ ਲਓ ਬਈ, ਰੇਹੜੀ ਖਾਲੀ ਹੋ ਗਈ ਤੇ ਪਟਾ ਸਾਰੀ ਭਰਤਾ ਆਪਾਂ ਨੇ ਆਪਣਾ। ਇਤਨੀ ਬੜੀ ਲਿਸਟ ਬਣਾ ਦੀ ਹੈ ਸਮਾਨ ਦੀ। ਤੇ ਸਮਾਨ ਮਿੱਤਰੋ ਆਪਣਾ ਅੱਜ ਆਇਆ ਉਨਾਸੀ ਯੂਰੋ ਤੇ ਤੇਈ ਸੈਂਟ ਦਾ ਸਮਾਨ ਆਇਆ, ਜਿਹਦੇ ਵਿੱਚ ਆਪਣੇ ਕੁਝ ਘਰ ਦਾ ਸਮਾਨ ਵੀ ਹੈਗਾ ਥੋੜਾ ਬਹੁਤਾ ਜਿਹਾ, ਤੇ ਬਾਕੀ ਸਾਰਾ ਸਮਾਨ ਸ਼ਾਪ ਦਾ ਹੀ ਹੈ। ਫਾਈਨਲੀ ਸਮਾਨ ਆਪਣੇ ਗੱਡੀ ਵਿੱਚ ਮੈਂ ਤੋਂ ਲੱਦ ਲਿਆ ਆਪਣੀ ਦੇ ਵਿੱਚ, ਤੇ ਕੁਝ ਸਮਾਨ ਆਪਾਂ ਉਦੋਂ ਲੱਗੇ ਇੱਥੋਂ ਹੀ ਲੈ ਕੇ ਆਏ ਮਾਰਕੀਟ ਤੋਂ, ਮੋਰਿਸ ਮਾਰਕੀਟ ਤੋਂ, ਜਿਹੜਾ ਪਲੇਟਾਂ ਵਗੈਰਾ ਲੈ ਕੇ ਆਉਂਦੇ ਇੱਥੋਂ ਜਾ ਕੇ ਲੈ ਕੇ ਆਏ ਆਪਾਂ। ਆਪਾਂ ਦੇਖ ਗੁਰਸ਼ਾਨਵੀਰ ਸਿੰਘ ਸੁੱਤਾ ਤਾਂ ਨਹੀਂ ਹੈਗਾ ਆਪਣਾ? ਗੁਰਸ਼ਾਨਵੀਰ ਸਿੰਘ ਸੁੱਤਾ ਤਾਂ ਨਹੀਂ ਹੈਗਾ ਆਪਣਾ?
ਨਹੀਂ ਨਹੀਂ।
ਜਾਗਦੇ ਬੈਠਾ ਬੱਤੀ ਨੀਨੀ ਅੱਖਾਂ ਦੇ ਵਿੱਚ ਦੇਖ ਕਿਵੇਂ ਆਈ ਵੀ ਆ।
ਹਮ।
ਦੋ ਕੰਮ ਇਕੱਠੇ ਹੋਏ ਕਿ ਭੁੱਖ ਲੱਗੀ ਵੀ ਕਿ ਨੀਂਦ ਆਈ ਵੀ ਨਾ।
ਇਕੱਠੇ।
ਬਸ ਚੱਲੀਏ ਆਪਾਂ, ਤੇਰੇ ਵਾਸਤੇ ਲਿਆਂਦੇ ਦੋ ਚੀਜ਼ ਚੀਜ਼ ਲਿਆ ਮੰਮਾ ਤੇਰੇ ਵਾਸਤੇ ਮਿੱਠੀ।
ਦੇਖਦੇ ਘਰੇ ਆ ਕੇ।
ਕਹਿੰਦੀ ਰੋਟੀ ਦੇ ਬਾਅਦ ਸ਼ਾਨ ਨੂੰ ਜਦੇ ਖਿਲਾ ਦੇਣੀ ਆ ਬਸ। ਹੁਣ ਕਹਿੰਦਾ ਚੱਕ ਪਤਾ।
ਚਲੋ ਫਿਰ ਛੇਤੀ।
ਚੱਲੀਏ ਬਈ।
ਚੱਲ ਹਾਂਜੀ।
ਸੜਕ ਤੇ ਚੱਲਦਾ ਹੈ ਮਿੱਤਰੋ ਆਪਣੇ ਕੰਮ ਆਪਣੇ ਸ਼ਹਿਰ ਦੇ ਵਿੱਚ। ਮਿੱਤਰੋ ਘਰੇ ਪਹੁੰਚ ਗਏ ਆ ਤੇ ਪੈਂਥੀ ਸਾਡੀ ਸਾਡਾ ਰਾਹ ਵੇਖ ਰਹੀ ਹੈ। ਪੈਂਥੀ, ਦਰਵਾਜ਼ਾ ਖੁੱਲ੍ਹਾ ਹੈ ਪੈਂਥੀ।
ਅੱਡਾ ਨਹੀਂ ਦਿਖ ਰਹੀ ਬਾਹਰ ਜ਼ਰਾ ਦੇ।
ਲੈ ਜਾ ਫੜ। ਥੱਲੇ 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 ਦੇਖ, ਥੱਲੇ ਥੱਲੇ ਉਤਰ, ਥੱਲੇ ਥੱਲੇ ਚੱਲ, ਥੱਲੇ ਚੱਲ, ਥੱਲੇ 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 ਚੱਲ, ਥੱਲੇ ਚੱਲ।
ਨਹੀਂ, ਤੇਰਾ ਕੁਝ ਨਹੀਂ ਹੈ, ਕੁਛ ਆਇਆ ਚੱਲ।
ਐ ਮਾੜਾ ਘੂਰਨਾ ਪੈਂਦਾ ਇਹਨੂੰ। ਲੈ ਫੜ। ਓਕੇ ਲੈ ਵੀ, ਮਾੜਾ ਤੂੰ ਘੂਰਿਆ ਕਰ ਮਾੜਾ ਮਾੜਾ, ਠੀਕ? ਤੇਰੀ ਬਿਲਕੁਲ ਘੂਰ ਨਹੀਂ ਮੰਨਦਾ ਹੈਗਾ ਇਹ।
ਫੇਰੀ ਕੂਰ ਕਾ ਮੈਨੂੰ ਉਹ।
ਹਾਂ ਮਾੜਾ ਜਿਹਾ ਘੂਰ, ਮਾੜੇ ਮੋਟੇ ਨੂੰ ਘੂਰਿਆ ਕਰ, ਦਬ ਕਰਕੇ ਚਲਾ ਗਿਆ ਆਪਣਾ ਮਾੜਾ ਜਿਹਾ, ਠੀਕ ਹੈ।
ਇਹ ਤਾਂ ਆਉਂਦੀ ਸਾਰ ਜਿਹਾ ਬਰਾਗਿਆ ਹੁੰਦਾ, ਜਦੋਂ ਚੱਕ ਲੈਂਦਾ ਉਹਨੂੰ ਆਉਂਦੀ ਸਾਰ।
ਆ ਗਿਆ ਕਾਬੂ, ਆ ਗਿਆ ਕਾਬੂ, ਕਾਬੂ ਆ ਗਿਆ, ਕਾਬੂ ਆ ਗਿਆ ਬਈ, ਕਾਬੂ ਆ ਗਿਆ। ਸਾਡੀ ਪੈਂਥੀ ਕਾਬੂ ਆ ਗਈ। ਪੈਂਥੀ ਕਿਹਨੇ ਚੱਕ ਲਿਆ ਹੈ?
ਬੋਲ ਕਾਬੂ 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 ਕਾਬੂ।
ਪੈਂਥੀ ਕਿਹਨੇ ਚੱਕ ਲਿਆ ਤੈਨੂੰ? ਹੂੰ, ਕਿਹਨੇ ਚੱਕ ਲਿਆ? इधर मैं देख, इधर देख, इधर मैं नहीं, आपको किसने उठा लिया है? हम्म?
ਨਾ ਮਾਰੂ ਨਾ ਮਾਰੂ।
ਇਹ ਹੈ ਕਬਾਬ ਮਿੱਤਰੋ, ਜਦੋਂ ਨਾ ਕਬਾਬ ਆਪਣਾ ਖਤਮ ਹੋ ਜਾਂਦਾ ਨਾ, ਕਬਾਬ ਖਤਮ ਹੋਣ ਤੋਂ ਬਾਅਦ ਹੀਟਰ ਜਿਹੜਾ ਬਚ ਰਹਿੰਦਾ, ਪਾਪਾ ਡੱਬੇ 'ਚ ਪਾ ਕੇ ਕੁੱਟ ਕੇ ਰੱਖੀ ਦਾ ਚੰਗੀ ਤਰ੍ਹਾਂ, ਫਿਰ ਕੁੱਟ ਕੇ ਤੇ ਆਪਣੀ ਉਹ ਵਾਲੀ ਫੋਰਨ ਚ ਭੱਠੀ 'ਚ ਪਕਾਈਦਾ, ਕਿਉਂਕਿ ਇੱਥੇ ਨਾ ਫਿਰ ਟਾਈਮ ਲੱਗਦਾ ਪੱਕਣ ਵਾਸਤੇ ਨਾ, ਇਸ ਲਈ ਕੁੱਟਦੇ ਚੰਗੀ ਤਰ੍ਹਾਂ, ਕੁੱਟ ਕੇ ਐਂ ਚੰਗੇ ਨਿੱਕੇ ਪੀਸ ਕਰਦੇ ਵਧੀਆ ਦੇ।
ਹਾਂਜੀ ਹਾਂਜੀ।
ਤੇ ਇਧਰ ਫੋਨ ਆ ਗਿਆ ਆਪਣਾ। ਆਹ ਪੀਜ਼ਾ ਬਹੁਤ ਘੈਂਟ ਹੈ ਮਿੱਤਰੋ, ਬੂਫਲਾ ਕੋ ਸਲਾਮੀ ਪਿਕਾਂਤੇ ਕਰਨ ਦੂਈ ਆ। ਆ ਜਿਹੜਾ ਪਿਆ ਨਾ ਤਿੱਖਾ ਤਿੱਖਾ ਮਿਰਚਾਂ ਵਾਲੇ, ਬੜੀ ਘੈਂਟ ਚੀਜ਼ ਹੈ। ਨਾਲ ਬੂਫਲਾ ਤੇ ਨਾਲ ਹੈਗੇ ਸਲਾਮੀ ਪਿਕਾਂਤੇ, ਘੈਂਟ ਪੀਜ਼ਾ ਐਨ। ਇਧਰ ਕਬਾਬ ਬਣਦੇ, ਕਬਾਬ ਪਨੀਨੋ, ਇਹਦੇ ਵਿੱਚ ਕੀ ਕੁਝ ਪਿਆ ਜੀ ਇਹਦੇ?
ਦੇ ਵਿੱਚ insalata, patatine, pomodori, yogurt, ketchup, mayonnaise ਤੇ piccante।
ਪਿਕਾਂਤੇ, ਤਿੱਖਾ ਮਿਰਚਾਂ ਪਾ ਕੇ ਐਨ।
ਹਾਂਜੀ।
ਇਹ ਸਾਰੇ ਆਪਣਾ ਸਮਾਨ ਸਾਰਾ ਪਾਤਾ ਵਿੱਚ, ਜਿਹੜਾ ਨਾ ਗਾਹਕ ਦੀ ਕਸਟਮਰ ਦੀ ਵੀ ਡਿਮਾਂਡ ਹੁੰਦੀ ਆ, ਜਿੱਦਾਂ ਆਪਾਂ ਲਿਖਦੇ ਨੇ ਆਪਾਂ ਵੀ ਕਿਹਨੇ ਕਿਆ ਕੁਝ ਪਾਉਣਾ, ਤੇ ਸਾਰਾ ਆਪਣੀ ਜਿਹੜੀਆਂ ਆਈਟਮਾਂ ਪਈਆਂ ਸਾਰੀਆਂ ਫਰੈਸ਼ ਹੈ, ਜਿਹਨੇ ਜੋ ਪਾਉਣਾ ਉਹ ਪਾ ਕੇ। ਉਸ ਤੋਂ ਬਾਅਦ ਦੇਖੋ ਇੱਧਰ ਕਰਨੇ ਆ ਗਏ ਮੀਟ, ਤੇ ਇਦਾਂ ਪਾਉਣਾ ਇਹ 'ਚ, ਮਤਲਬ ਕੋਈ ਕੰਜੂਸੀ ਨਹੀਂ ਹੈਗੀ ਕਿਸੇ ਵੀ ਕਿਸਮ ਦੀ, ਖੁੱਲਾ ਕਰਕੇ ਪਾਉਣਾ ਹੈ। ਇਹ ਕਈ ਵਾਰ ਤਾਂ ਨਾ ਗਾਹਕ ਤੋਂ ਪੂਰਾ ਖਾ ਵੀ ਨਹੀਂ ਹੁੰਦਾ ਹੈਗਾ, ਬਸ ਛੱਡ ਕੇ ਜਾਂਦਾ ਹੈ। ਤੇ ਉਹ ਕਹਿੰਦੇ ਵੀ ਉਹ ਆਪ ਸਾਨੂੰ ਕਹਿੰਦੇ ਵੀ ਥੋੜਾ ਘੱਟ ਪਾਓ ਮੀਟ ਤੁਸੀਂ, ਤੇ ਮੈਂ ਸਿਮਰਨ ਕਹਿੰਦਾ ਸਿਮਰਨ ਥੋੜਾ ਜਿਹਾ ਹਿਸਾਬ ਨਾਲ, ਥੋੜਾ ਹਿਸਾਬ ਨਾਲ ਇਹ, ਪਰ ਇਹ ਇਹਨੂੰ ਏਦਾਂ ਹੁੰਦਾ ਵੀ ਨਹੀਂ ਜਿਹੜਾ ਕਸਟਮਰ ਆਇਆ ਵੀ ਉਹ ਚੰਗੀ ਤਰ੍ਹਾਂ ਰੱਜ ਪੁੱਜ ਕੇ ਜਾਵੇ, ਹਨਾ।
ਨਹੀਂ, ਗਾਹਕ ਵੀ ਇੰਨੇ ਨਹੀਂ, ਗਾਹਕ ਵੀ ਇੰਨੇ ਕਰ- ਜਿਹੜੇ ਖਾਣ ਵਾਸਤੇ ਲੋਕੀ ਆਉਂਦੇ ਆ, ਜੇ ਤਾਂ ਮੇਰੇ ਕਬਾਬ ਜੇ ਤੁਸੀਂ ਖੁਸ਼ ਹੋਵੋ ਵੀ ਸਾਨੂੰ ਇੰਨਾ ਹਨਾ ਮੀਟ ਪਾ ਕੇ ਦਿੱਤਾ, ਫਿਰ ਤੁਹਾਡੇ ਕੋਲ ਸ਼ਿਕਾਇਤ ਲੱਗ ਜਾਣਗੇ ਵੀ ਇੰਨਾ ਪਾਇਆ, ਸਾਤੋਂ ਖਾ ਨਹੀਂ ਹੋਊਗਾ।
ਖਾ ਨਹੀਂ ਹੋਇਆ। ਇਹ ਦੋ ਪਾਸੇ ਹੁੰਦਾ ਨਾ, ਫਿਰ ਉਹ ਡਸਟਬਿਨ ਜਾਂਦਾ, ਇਹਦਾ ਮਤਲਬ ਵੀ ਕਿ ਥੋੜਾ ਜਿਹਾ ਘੱਟ ਪਾਏਗਾ।
ਸਹੀ ਹੈ।
ਠੀਕ ਹੋ ਗਿਆ। ਚੀਜ਼ ਖਰਾਬ ਨਹੀਂ ਕਰਨੀ, ਵੇਸਟ ਨਹੀਂ ਕਰਨੀ ਹੈਗੀ। ਤੇ ਮਤਲਬ ਵੀ ਵੇਚੋ, ਵੇਚਣ ਵਾਸਤੇ ਖੜੇ ਆ। ਐ ਇੱਕੋ Davinder, ਦੋ ਚਾਹੀਦੇ, ਦੋ, ਇੱਕ ਨਹੀਂ ਦੋ ਚਾਹੀਦੇ ਆ। ਦੋ ਜਾਣਾ ਪੀਜ਼ੇ ਮੈਕਸੀ। ਇਹ ਆਹ ਆਰਡਰ ਜਾਣਾ ਆਪਣਾ, ਇਹ ਆਹ ਵਾਲਾ ਮੈਕਸੀ ਪੀਜ਼ੇ ਵਾਲਾ, ਦੋ ਮੈਕਸੀ ਪੀਜ਼ੇ। Davinder, ਜੇ ਤੈਨੂੰ ਮੈਂ ਪੀਜ਼ਾ ਸਾਰਾ ਕਹਾਂ ਖਾਣ ਵਾਸਤੇ ਖਾ ਲੇਗਾ ਸਾਰਾ ਪੀਜ਼ਾ ਮੈਕਸੀ?
ਇਹ ਫਿਰ ਜੀ ਮੈਨੂੰ ਭੁੱਖਾ ਰਹਿਣਾ ਪਊ ਜੀ ਸਾਰਾ ਦਿਨ।
ਨਹੀਂ, ਇਦਾਂ ਨਹੀਂ, ਤੈਨੂੰ ਪਹਿਲਾਂ ਨਹੀਂ ਕਹਿਣਾ ਕਿ ਤੈਨੂੰ ਮੌਕੇ ਤੇ ਹੀ ਕਹਿਣਾ ਵੀ ਹਾਂ, ਜੇ ਮੰਨ ਲਾ ਵੀ ਵੀ ਟਾਈਮ ਸਟਾਰਟ ਨਾ ਹੋ, ਮਤਲਬ ਜੇ ਪਹਿਲਾਂ ਕਹਿੰਦੇ ਭੁੱਖਾ ਰਹੇ ਤਾਂ ਖਾ ਹੀ ਲੈਣਾ ਬੰਦੇ ਨੇ।
ਹਾਂਜੀ। ਨਹੀਂ, ਫਿਰ ਹੁਣ ਤਾਂ ਭਾਜੀ ਮੈਂ ਹੁਣੇ ਦਸ ਮਿੰਟ ਪਹਿਲਾਂ ਪੰਜ ਰੋਟੀਆਂ ਖਾ ਕੇ ਆਈ, ਉਰੇ ਤਾਂ ਹੁਣ ਧੱਕਾ ਹੀ ਨਹੀਂ।
ਇਹ ਤਾਂ ਹੈ, ਪਰ ਉਹ ਖਾ ਲੇਗਾ?
ਹਾਂ, ਖਾ ਤਾਂ ਲੂੰਗਾ ਜੀ।
ਕਿਹੜਾ ਕਿਹੜਾ ਮਿੱਤਰੋ ਖਾ ਲੂਗਾ, ਕਰੋ ਕਮੈਂਟ ਫਿਰ ਆਹ ਆਹ ਵਾਲੇ ਪੀਜ਼ੇ ਨੂੰ।
ਦੋ ਦੋ ਚਾਰ ਪੰਪਾਂ ਦੀ ਉਹ ਹੋਈ ਬਸ ਲੋੜ ਆ, ਚੱਕ ਦਾਂਗੇ ਜੀ।
ਪੰਪ ਮਰਾ ਦਾਂਗੇ ਤੈਨੂੰ ਕੋਈ ਪੰਜ ਚਾਰ ਬੰਦੇ ਇਕੱਠੇ ਕਰਕੇ।
ਦੋ ਦੋ ਕੁ ਪੀਸ ਸ਼ਾਨ ਵਾਸਤੇ ਜੀ, ਬਾਕੀ ਮੈਂ ਖਾ ਲੂੰਗਾ ਕਿਉਂਕਿ ਵੰਡ ਕੇ ਖਾਣੀ ਚਾਹੀਦੀ ਹੈ ਚੀਜ਼।
ਨਹੀਂ ਯਾਰ, ਆਪਣਾ ਉਹੀ ਹੋ ਗਿਆ ਜਦ ਮੈਂ ਚੈਲੰਜ ਹੋ ਗਿਆ ਵੀ ਹਾਂ ਕਿਹੜਾ ਪੀਜ਼ਾ ਖਾਊਗਾ।
ਉਹਨੂੰ ਚੈਲੰਜ ਫਿਰ ਵੀ ਮੇਰੀ ਆਦਤ ਹੈ, ਮੈਂ ਵੰਡ ਕੇ ਖਾਂਦਾ ਹੁੰਦਾ।
ਫਾਈਨਲੀ ਮੇਰੇ ਤੋਂ ਟਾਈਮ ਪੌਣੇ ਗਿਆਰਾਂ ਹੋ ਗਏ ਆ ਤੇ ਆਪਾਂ ਕੰਮ ਕਾਰ ਖਤਮ ਕਰਕੇ ਫ੍ਰੀ ਹੋ ਗਏ ਆ। ਤੇ ਬਾਕੀ Davinder ਸਿੰਘ ਨੇ ਆਪਣੇ ਨੇ ਪੀਜ਼ਾ ਖਾਧਾ ਨਹੀਂ, ਉਹਨੇ ਚੈਲੰਜ ਮੰਨਿਆ ਹੀ ਨਹੀਂ ਹੈਗਾ। ਉਹ ਕਹਿੰਦਾ ਭਾਜੀ ਐਡਾ ਵੱਡਾ ਪੀਜ਼ਾ ਆਪਾਂ ਤੇ ਨਹੀਂ ਖਾ ਹੋਣਾ। ਉਹ ਖਾ ਵੀ ਨਹੀਂ ਮਿੱਤਰੋ, ਸੱਚੀ ਗੱਲ ਹੈ, ਇਕੱਲੇ ਬੰਦੇ ਦੇ ਖਾਣ ਦੀ ਬਸ ਦੀ ਗੱਲ ਹੈ ਨਹੀਂ ਉਹ। ਉਹ ਪੀਜ਼ੇ ਨੂੰ, ਇੱਕ ਪੀਜ਼ੇ ਨੂੰ ਤਿੰਨ ਚਾਰ ਬੰਦੇ ਖਾਂਦੇ ਆ ਰਲ ਕੇ, ਤੇ Davinder ਇਕੱਲਾ ਕਿੱਥੇ ਖਾ ਲੂਗਾ ਨਾ।
ਹਾਂਜੀ।
ਸਾਡਾ ਮਜ਼ਾਕ ਸੀਗਾ, ਚਲੋ ਆਪਾਂ ਕੰਮ ਦੇ ਉੱਤੇ ਹਾਸੇ ਖੇਡੇ ਮਜ਼ਾਕ ਵੀ ਕਰ ਲਈਦੇ ਆ, ਕੰਮ ਕਰਨਾ ਸੌਖਾ ਰਹਿੰਦਾ, ਟਾਈਮ ਸੌਖਾ ਨਿਕਲ ਜਾਂਦਾ। ਇਦਾਂ ਹੀ ਆ, ਜੇ ਜ਼ਿੰਦਗੀ ਹੱਸ ਖੇਡ ਕੇ ਨਿਕਲ ਜਾਂਦੀ ਹੈ, ਉਹਦੇ ਵਰਗੀ ਥੋੜੀ ਰੀਸ ਹੁੰਦੀ ਕੋਈ। ਤੇ ਬਾਕੀ ਹੁਣ ਆਪਾਂ ਚੱਲੀਏ ਘਰ ਨੂੰ, ਸਾਰਾ ਕੁਝ ਓਕੇ ਡਨ ਹੈ।
ਹਾਂਜੀ।
ਸਮਾਨ ਥੋੜਾ ਕੋਈ ਚਾਹੀਦਾ, ਟਮਾਟਰ ਟਮੂਟਰ ਚੱਕ ਰਹੇ ਆਪਣੇ
ਹਾਂਜੀ ਚੱਕ।
ਕਿ ਸਾਡੇ ਏਦਾਂ ਹੁੰਦਾ ਨਾ, ਜਿਹੜਾ ਕੱਲ ਨੂੰ ਦੂਜੇ ਸਵੇਰੇ ਸਬਜ਼ੀ ਭਾਜੀ ਬਣਨੀ ਹੁੰਦੀ ਹੈ, ਉਹਦੇ ਬਾਅਦ ਅਸੀਂ ਆਪਣੇ ਕਹਿੰਦੇ ਵੀ ਇੱਕ ਟਮਾਟਰ ਪਾ ਲਓ, ਦੋ ਪਿਆਜ਼ ਪਾ ਲਓ, ਤਾਂ ਚੀਜ਼ਾਂ ਫਿਰ ਤੁਹਾਨੂੰ ਲੈ ਕੇ ਜਾਣੀ ਪੈਣੀ ਹੁੰਦੀ ਹੈ।
ਹਾਂਜੀ, ਫਿਰ ਜਦੋਂ ਘਰ ਦਾ ਸਮਾਨ ਸ਼ਾਪ ਦੇ ਸਮਾਨ ਦੇ ਨਾਲ ਹੀ ਲਿਆਈਦਾ, ਫਿਰ ਇੱਥੇ ਹੀ ਰੱਖ ਹੁੰਦਾ, ਇੱਥੋਂ ਹੀ ਮੈਂ ਲੈ ਜਾਂਦੀ।
ਹਾਂ, ਇੱਥੋਂ ਹੀ ਲੈ ਕੇ ਚੀਜ਼ ਵਰਤ ਲੈਂਦੇ ਆਪਾਂ ਨਾ।
ਹਾਂਜੀ।
ਤੇ ਬਾਕੀ ਕੁੱਲ ਮਿਲਾ ਕੇ ਮਿੱਤਰੋ ਬੜਾ ਵਧੀਆ ਸਾਰਾ ਕੁਝ। ਤੁਹਾਡਾ ਸਾਰਿਆਂ ਮਿੱਤਰੋ ਬਹੁਤ ਬਹੁਤ thanks, ਧੰਨਵਾਦ, ਤੁਸੀਂ ਇੰਨਾ ਸਪੋਰਟ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ ਆਪਣੇ ਵਲੋਗਾਂ ਨੂੰ, ਸਾਡੀ ਫੈਮਿਲੀ ਨੂੰ। ਤੁਹਾਡਾ ਸਾਰਿਆਂ ਦਾ ਬਹੁਤ thanks, ਧੰਨਵਾਦ। ਆਪਣੀ ਜ਼ਿੰਦਗੀ ਦਾ ਮਿੱਤਰੋ ਇੱਕ ਦਿਨ ਹੋਰ ਆਪਾਂ ਤੁਹਾਡੇ ਅੱਗੇ ਸ਼ੇਅਰ ਕੀਤਾ, ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਆਪਣੀ ਜ਼ਿੰਦਗੀ ਦੇ ਨਵੇਂ ਦਿਨ ਦੇ ਨਾਲ ਨਵੇਂ Vlog ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।